ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਓਨਲੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ, ਅੱਜ ਆਪਾਂ ਆਪਣੇ ਵਲੌਗ ਵਿੱਚ ਔਲਿਆਂ ਦਾ ਅਚਾਰ ਪਾਉਣ ਬਾਰੇ ਦੱਸ ਰਹੇ ਹਾਂ ਤੁਹਾਨੂੰ, ਬਿਲਕੁਲ ਆਸਾਨ ਤੇ ਸੌਖੇ ਤਰੀਕੇ ਨਾਲ। ਤੇ ਵੈਸੇ ਤਾਂ ਹਨਾ ਹਰ ਕੋਈ ਆਪਣੇ ਘਰ ਅਚਾਰ ਪਾਉਂਦਾ। ਵੈਸੇ ਇੱਕ ਵਾਰ ਜੇ ਤੁਸੀਂ ਸਾਡੇ ਤਰੀਕੇ ਨਾਲ ਦੇਖੋਗੇ ਤਾਂ ਔਲਿਆਂ ਦੇ ਅਚਾਰ ਨੂੰ ਉੱਲੀ ਨਹੀਂ ਲੱਗਦੀ, ਬਹੁਤ ਹੀ ਸਵਾਦਿਸ਼ਟ ਔਲਿਆਂ ਦਾ ਅਚਾਰ ਬਣਦਾ ਹੈਗਾ। ਹਾਂਜੀ, ਆਪਾਂ ਚਾਲੂ ਕਰ ਦਿਆਂਗੇ ਅੱਗੇ ਵੱਲ ਵੀਡੀਓ। ਹਾਂਜੀ, ਪਹਿਲਾਂ ਆਪਾਂ ਨਾ ਇੱਕ ਪਤੀਲੀ ਵਿੱਚ ਗਰਮ ਪਾਣੀ ਰੱਖ ਦੇਵਾਂਗੇ ਚੁੱਲ੍ਹੇ 'ਤੇ, ਅਤੇ ਜਦੋਂ ਥੋੜ੍ਹਾ ਜਿਹਾ ਪਾਣੀ ਗਰਮ ਹੋ ਜਾਵੇ ਅਤੇ ਉਸ ਤੋਂ ਬਾਅਦ ਆਪਾਂ ਇੱਕ ਚੌ ਔਲੇ ਲੈ ਲਵਾਂਗੇ। ਦੇਸੀ ਔਲੇ ਲੈਤੇ ਨੇ ਅਸੀਂ, ਜੋ ਕਿ ਖੇਤ ਲੱਗੇ ਹੋਏ ਸੀਗੇ। ਹਾਂਜੀ, ਵੈਸੇ ਆਪਾਂ ਹਾਈਬ੍ਰਿਡ ਵੀ ਲੈ ਸਕਦੇ ਹੈਗੇ, ਪਰ ਨਾ ਇਹ ਦੇਸੀ ਔਲਿਆਂ ਦਾ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈਗਾ। ਹਾਂਜੀ, ਆਪਾਂ ਇਹਨਾਂ ਨੂੰ ਉਬਾਲਣੇ ਰੱਖ ਦੇਵਾਂਗੇ। ਇੱਦਾਂ ਤਾਂ ਹਰ ਕੋਈ ਕਰਦਾ ਹੈ ਨਾ, ਤੁਸੀਂ ਸੋਚੋਗੇ ਵੀ ਇਹਦੇ ਵਿੱਚ ਨਵਾਂ ਕੀ ਆ। ਵੈਸੇ ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਪਤਾ ਲੱਗੂਗਾ। ਹਾਂਜੀ, ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਔਲਿਆਂ ਨੂੰ ਉਬਾਲਣਾ ਰੱਖ ਦੇਵਾਂਗੇ ਕੁਛ ਟਾਈਮ ਲਈ। ਅਤੇ ਜਦੋਂ ਕਿ ਹੈ ਨਾ ਤੁਸੀਂ ਦੇਖੋਗੇ ਵੀ ਹੁਣ ਇਹ ਥੋੜ੍ਹੇ ਜਿਹੇ ਉਬਲ ਗਏ, ਹੁਣ ਆਪਾਂ ਦੇਖ ਚੈੱਕ ਕਰਾਂਗੇ। ਅਤੇ ਨਾ ਹੀ ਜ਼ਿਆਦਾ ਉਬਾਲਣੇ ਨੇ, ਨਾ ਹੀ ਵੀ ਘੱਟ ਉਬਾਲਣੇ ਨੇ, ਬਸ ਇੱਕ ਉਬਾਲਾ ਹੀ ਆਉਣ ਦੇਵਾਂਗੇ ਆਪਾਂ, ਤਾਂ ਕਿ ਥੋੜ੍ਹੇ ਜਿਹੇ ਔਲੇ ਪੋਲੇ ਪੈ ਜਾਣ। ਜੇ ਆਪਾਂ ਜ਼ਿਆਦਾ ਉਬਾਲ ਲੈਂਦੇ ਹਾਂ, ਉਹ ਵੀ ਛੇਤੀ ਖਰਾਬ ਹੋ ਜਾਂਦੇ ਨੇ, ਉਹਨਾਂ ਦੀਆਂ ਫਾੜੀਆਂ ਬਣ ਜਾਂਦੀਆਂ ਨੇ, ਪਹਿਲਾਂ ਹੀ ਟੁੱਟ ਜਾਂਦੇ ਨੇ ਉਹ। ਹਾਂਜੀ, ਆਪਾਂ ਜ਼ਿਆਦਾ ਨਹੀਂ ਉਬਾਲਣੇ, ਬਸ ਇੱਕ ਉਬਾਲਾ ਆਉਣ ਦੇਵਾਂਗੇ। ਆਪਾਂ ਨੂੰ ਜਦੋਂ ਪਤਾ ਲੱਗ ਗਿਆ ਨਾ ਵੀ ਥੋੜ੍ਹੇ ਜਿਹੇ ਨਰਮ ਪੈ ਗਏ ਔਲੇ, ਅਤੇ ਉਸ ਤੋਂ ਬਾਅਦ ਆਪਾਂ ਵੀ ਚੁੱਲ੍ਹੇ ਤੋਂ ਉਤਾਰ ਲਵਾਂਗੇ ਔਲਿਆਂ ਨੂੰ, ਅਤੇ ਥੋੜ੍ਹਾ ਜਿਹਾ ਜੇ ਠੰਡਾ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਪਾਣੀ ਕੱਢ ਦੇਵਾਂਗੇ ਔਲਿਆਂ ਦਾ, ਜੋ ਕਿ ਇਹਦੇ ਵਿੱਚ ਸੀਗਾ। ਆਪਾਂ ਕਿਸੇ ਵੀ ਹੈ ਨਾ ਸਟੀਲ ਦੀ ਜਾਂ ਇੱਦਾਂ ਦੀ ਟੋਕਰੀ ਵਿੱਚ ਪੁਣ ਲਵਾਂਗੇ ਔਲਿਆਂ ਨੂੰ, ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਲਈ ਧੁੱਪ ਲਵਾਉਣੇ ਰੱਖ ਦਿਆਂਗੇ। ਜੋ ਕਿ ਹੈ ਨਾ ਇਹਦੇ ਵਿੱਚ ਦਾਗੀ ਔਲੇ ਨੇ, ਉਹ ਆਪਾਂ ਕੱਢ ਦੇਵਾਂਗੇ। ਚਾਹੇ ਤੁਸੀਂ ਕਰਦ ਨਾਲ ਕੱਟ ਕੇ ਵੀ ਪਾਸੇ ਕਰ ਦਿਓ, ਚਾਹੇ ਇੱਦਾਂ ਹੀ ਕੱਢ ਦਿਓ। ਹਾਂਜੀ, ਅਤੇ ਇਹ ਵਧੀਆ ਦੇਸੀ ਔਲਿਆਂ ਦਾ ਅਚਾਰ ਸਭ ਤੋਂ ਵਧੀਆ ਬਣਦਾ ਹੈਗਾ, ਅਤੇ ਕਿਉਂਕਿ ਇਹ ਆਪਣੇ ਖੇਤਾਂ ਵਿੱਚ ਆਮ ਲੱਗੇ ਹੁੰਦੇ ਨੇ, ਜੋ ਕਿ ਬੂਝੇ ਲਾ ਲੈਂਦੇ ਆਪਾਂ ਹੈ ਨਾ, ਉਹਦੇ ਵਿੱਚ ਲੱਗੇ ਮਿਲ ਜਾਂਦੇ ਨੇ ਆਪਾਂ ਨੂੰ। ਅਤੇ ਵੈਸੇ ਵੀ ਆਪਾਂ ਸੁਣਿਆ ਹੈ ਨਾ, ਔਲੇ ਦਾ ਖਾਧਾ ਅਤੇ ਬਜ਼ੁਰਗਾਂ ਦਾ ਕਿਹਾ ਬਾਅਦ ਵਿੱਚ ਪਤਾ ਲੱਗਦਾ ਆਪਾਂ ਨੂੰ। ਅਤੇ ਔਲਿਆਂ ਦਾ ਬਹੁਤ ਹੀ ਵਧੀਆ ਰਿਜ਼ਲਟ ਹੁੰਦਾ ਆਪਣੇ ਵਾਲਾਂ ਵਾਸਤੇ, ਆਪਣੀ ਸਿਹਤ ਵਾਸਤੇ, ਆਪਣੀ ਸਕਿੰਨ ਵਾਸਤੇ। ਹਾਂਜੀ, ਅਤੇ ਆਪਾਂ ਨਾ ਸਿਰਫ ਨਮਕ ਅਤੇ ਹਲਦੀ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਂਦੇ, ਕੋਈ ਮਸਾਲਾ ਨਹੀਂ ਹੋਰ ਪਾਉਂਦੇ ਆਪਾਂ, ਕੋਈ ਮਿਰਚ ਨਹੀਂ ਪਾਉਂਦੇ, ਕੋਈ ਧਨੀਆ ਪਾਊਡਰ ਨਹੀਂ ਪਾਉਂਦੇ, ਕੋਈ ਜੀਰਾ ਪਾਊਡਰ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ ਗੇ। ਸਿਰਫ ਆਪਾਂ ਹਲਦੀ ਅਤੇ ਨਮਕ, ਸਿਰਫ ਆਸਾਨ ਅਤੇ ਸੌਖੇ ਤਰੀਕੇ ਨਾਲ ਬਣਾਵਾਂਗੇ ਆਪਾਂ, ਵਿੱਚ ਜ਼ਿਆਦਾ ਕੁਛ ਨਹੀਂ ਲੈਂਦੇ ਗੇ। ਹਾਂਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੈ ਨਾ, ਜਿੰਨਾ ਕੁ ਆਪਾਂ ਨੂੰ ਪਤਾ ਵੀ ਜਿਵੇਂ ਇਹ ਸੱਤ ਸੌ ਸੱਤ ਸੌ ਗ੍ਰਾਮ ਔਲੇ ਸੀਗੇ, ਅਤੇ ਆਪਾਂ ਉਹਨਾਂ ਦੇ ਹਿਸਾਬ ਨਾਲ ਹਲਦੀ ਅਤੇ ਨਮਕ ਰਲਾ ਲਵਾਂਗੇ। ਹਾਂਜੀ, ਆਪਾਂ ਇੱਕ ਮੁੱਠੀ ਪਹਿਲਾਂ ਔਲਿਆਂ ਦੀ ਪਾਵਾਂਗੇ, ਉਸ ਤੋਂ ਬਾਅਦ ਇੱਕ ਮੁੱਠੀ ਇਹ ਜੋ ਮਸਾਲਾ ਬਣਾਇਆ ਆਪਾਂ ਉਸ ਦੀ ਪਾ ਦੇਵਾਂਗੇ। ਫਿਰ ਫਿਰ ਇੱਕ ਮੁੱਠੀ ਆਪਾਂ ਔਲਿਆਂ ਦੀ ਪਾਵਾਂਗੇ, ਉਸ ਤੋਂ ਬਾਅਦ ਫਿਰ ਇੱਕ ਮੁੱਠੀ ਆਪਾਂ ਜੋ ਮਸਾਲਾ ਬਣਾਇਆ ਉਸ ਦੀ ਪਾ ਦੇਵਾਂਗੇ। ਅਤੇ ਇਹਨਾਂ ਨੂੰ ਹਿਲਾਉਣਾ ਨਹੀਂ ਬਿਲਕੁਲ ਵੀ, ਇੱਦਾਂ ਹੀ ਜਿਵੇਂ ਜਿਵੇਂ ਇਹ ਸੈੱਟ ਹੋਈ ਜਾਣਗੇ ਉੱਦਾਂ ਉੱਦਾਂ ਹੀ ਪਾਈ ਜਾਣਾ, ਉੱਪਰ ਮਸਾਲਾ ਪਾਈ ਜਾਣਾ।
ਤੇ ਇਹਨਾਂ ਨੂੰ ਬਿਲਕੁਲ ਨਹੀਂ ਆਪਾਂ ਹਿਲਾਉਣਾ, ਇੱਦਾਂ ਹੀ ਰੱਖਾਂਗੇ ਕੇਰਾਂ ਆਪਾਂ। ਹਾਂਜੀ, ਆਪਾਂ ਇੱਦਾਂ ਹੀ ਪਾਵਾਂਗੇ। ਤੇ ਤੁਸੀਂ ਨਾ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਿਲਕੁਲ ਔਲਿਆਂ ਦਾ ਅਚਾਰ ਖਰਾਬ ਨਹੀਂ ਹੁੰਦਾ, ਨਾ ਹੀ ਉੱਲੀ ਲੱਗੇ, ਕਿਉਂਕਿ ਔਲਿਆਂ ਦਾ ਅਚਾਰ ਬਣਦਾ ਤਾਂ ਟੇਸਟੀ ਹੈ। ਵੈਸੇ ਨਾ ਕਈ ਜੋ ਕਿ ਹਿਲਾਉਂਦੇ ਨਹੀਂ ਨਾ ਔਲਿਆਂ ਦਾ ਅਚਾਰ, ਬਾਅਦ ਵਿੱਚ ਹਿਲਾਉਣਾ, ਹੁਣ ਨਹੀਂ ਹਿਲਾਉਣਾ, ਤੇ ਉੱਲੀ ਲੱਗ ਜਾਂਦੀ ਹੈਗੀ। ਤੇ ਵੈਸੇ ਨਾ ਜਦੋਂ ਕਿ ਆਪਾਂ ਅਚਾਰ ਪਾ ਲੈਂਦੇ ਹਾਂ, ਦੋ ਤਿੰਨ ਦਿਨ ਨਾ ਹਿਲਾਓ, ਜਦੋਂ ਦੋ ਤਿੰਨ ਦਿਨ ਹੋ ਜਾਣ, ਉਸ ਤੋਂ ਬਾਅਦ ਉਹਨੂੰ ਤੀਜੇ ਚੌਥੇ ਦਿਨ ਹਿਲਾਉਂਦੇ ਰਹੋ ਤਾਂ ਆਪਣਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ, ਚਾਹੇ ਸਾਲ ਤੋਂ ਵੱਧ ਉੱਪਰ ਰੱਖ ਲਓ ਆਪਾਂ ਸਟੋਰ ਕਰਕੇ। ਹਾਂਜੀ, ਤੇ ਹੁਣ ਦੇਖੋ ਤੁਸੀਂ ਹੈ ਨਾ, ਜਿੰਨਾ ਕੁ ਆਪਾਂ ਨੇ ਔਲੇ ਪਾ ਦਿੱਤੇ ਤੇ ਜ਼ਿਆਦਾ ਨਹੀਂ ਪਾਉਂਦੇ ਇਹਦੇ ਵਿੱਚ, ਕਿਉਂਕਿ ਨਾ ਇੰਨੇ ਕੁ ਓਡਾ ਕੁ ਭਾਂਡਾ ਰੱਖੇ ਜਿਹਦੇ ਵਿੱਚ ਜਦੋਂ ਆਪਾਂ ਬਾਅਦ ਵਿੱਚ ਔਲਿਆਂ ਨੂੰ ਹਿਲਾਈਏ ਉਹ ਚੰਗੀ ਤਰ੍ਹਾਂ ਹਿੱਲ ਜਾਣ। ਜਦੋਂ ਆਪਾਂ ਕੇਰਾਂ ਥੁੰਨ ਥੁੰਨ ਕੇ ਜੇ ਭਰ ਦਿੰਦੇ ਹਾਂ ਨਾ, ਫਿਰ ਉਹ ਔਲੇ ਹਿੱਲਦੇ ਨਹੀਂ ਤੇ ਉਹ ਔਲੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਥੋੜ੍ਹਾ ਜਿਹਾ ਭਾਂਡਾ ਹਮੇਸ਼ਾ ਵੱਡਾ ਹੀ ਲਓ ਤੁਸੀਂ। ਹਾਂਜੀ, ਉਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਢੱਕਣ ਲਾ ਕੇ ਕਰ ਦੇਵਾਂਗੇ ਬੰਦ ਤੇ ਦੋ ਦਿਨ ਨਹੀਂ ਹਿਲਾਉਂਦੇ ਹੁਣ ਆਪਾਂ, ਦੋ ਦਿਨ ਇਹਨਾਂ ਨੂੰ ਇੱਦਾਂ ਹੀ ਰਹਿਣ ਦੇਵਾਂਗੇ ਤੇ ਉਸ ਤੋਂ ਬਾਅਦ ਦੋ ਦਿਨਾਂ ਬਾਅਦ ਔਲੇ ਹਿਲਾਵਾਂਗੇ ਆਪਾਂ। ਹਾਂਜੀ, ਤੇ ਆਹ ਵਾਲੀ ਵੀਡੀਓ ਦੋ ਦਿਨਾਂ ਬਾਅਦ ਦੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਨਾ ਇੱਕ ਭਾਂਡੇ ਵਿੱਚ ਤੇਲ ਗਰਮ ਕਰ ਲਵਾਂਗੇ। ਜਿਵੇਂ ਕਿ ਆਪਣੇ ਸੱਤ ਸੌ ਗ੍ਰਾਮ ਹੀ ਔਲੇ ਸੀਗੇ ਤੇ ਉਹਦੇ ਹਿਸਾਬ ਨਾਲ ਨਾ ਆਪਾਂ ਅੱਧੀ ਕੁ ਕੌਲੀ ਤੇਲ ਦੀ ਪਾਵਾਂਗੇ, ਜ਼ਿਆਦਾ ਤੇਲ ਨਹੀਂ ਪਾਉਂਦੇ ਆਪਾਂ, ਬਸ ਥੋੜ੍ਹਾ ਜਿਹਾ ਤੇਲ ਪਾਵਾਂਗੇ ਤਾਂ ਕਿ ਇਹ ਵਧੀਆ ਜਿਹੇ ਬਣ ਜਾਣ, ਹੈ ਨਾ। ਤੇ ਬਾਕੀ ਇੱਕ ਹਿਲਾਉਂਦੇ ਰਹੋ ਬਾਅਦ ਵਿੱਚ, ਹੁਣ ਆਪਾਂ ਹਿਲਾਉਣਾ ਸ਼ੁਰੂ ਕਰ ਦੇਵਾਂਗੇ ਇਹਨੂੰ। ਤੇ ਇੱਕ ਵਾਰ ਨਾ ਆਪਾਂ ਪਹਿਲਾਂ ਉਹ ਡੱਬੇ ਵਿੱਚੋਂ ਇੱਕ ਥਾਲ ਵਿੱਚ ਕੱਢਾਂਗੇ ਔਲੇ, ਕਿਉਂਕਿ ਆਪਾਂ ਦੇਖਾਂਗੇ ਵੀ ਆਪਣੇ ਔਲੇ ਖਰਾਬ ਹੋਏ ਨੇ ਕਿ ਨਹੀਂ ਹੋਏ। ਤੇ ਇੱਕ ਵਾਰ ਆਪਾਂ ਥਾਲ ਵਿੱਚ ਕੱਢ ਕੇ ਦੁਬਾਰਾ ਦੇਖਾਂਗੇ ਡੱਬੇ 'ਚ, ਡੱਬੇ ਵਿੱਚੋਂ। ਤੇ ਮੈਂ ਤੁਹਾਨੂੰ ਅੱਗੇ ਦਿਖਾ ਰਹੀ ਹਾਂ, ਇੱਧਰ ਆਪਾਂ ਤੇਲ ਗਰਮ ਕਰਨਾ ਰੱਖ ਦਿੱਤਾ। ਵੈਸੇ ਠੰਡਾ ਤੇਲ ਵੀ ਪਾ ਲੈਂਦੇ ਨੇ ਨਾ, ਪਰ ਜੇ ਆਪਾਂ ਤੇਲ ਨੂੰ ਕਾੜ ਕੇ ਪਾਈਏ ਨਾ, ਫਿਰ ਕੱਚੇ ਜਿਹੇ ਤੇਲ ਦੀ ਸਮੈਲ ਨਹੀਂ ਆਉਂਦੀ ਤੇ ਔਲਿਆਂ ਦਾ ਟੇਸਟ ਵੱਖਰਾ ਹੀ ਹੁੰਦਾ ਗਾ। ਹਾਂਜੀ, ਇੱਧਰੋਂ ਆਪਾਂ ਇਹ ਡੱਬੇ ਵਿੱਚੋਂ ਔਲੇ ਕੱਢ ਲਏ ਸੀਗੇ ਤੇ ਤੁਸੀਂ ਦੇਖੋ ਹੈ ਨਾ ਕਿੰਨੇ ਸੋਹਣੇ ਔਲੇ ਨੇ, ਬਿਲਕੁਲ ਵੀ ਕੋਈ ਵੀ ਉੱਲੀ ਨਹੀਂ ਲੱਗੀ, ਕੋਈ ਖਰਾਬ ਨਹੀਂ ਹੋਏ, ਕਿੰਨੇ ਵਧੀਆ ਪਏ ਨੇਗੇ। ਤੇ ਇਹਦੇ ਵਿੱਚ ਨਾ ਬਾਅਦ ਵਿੱਚ ਅਸੀਂ ਕੱਢਣ ਤੋਂ ਬਾਅਦ ਦੋ ਕੁ ਚਮਚ ਤੇਲ ਦੇ ਰਲਾ ਦਿੱਤੇ ਸੀਗੇ, ਮੈਂ ਉਹ ਵੀਡੀਓ ਦਿਖਾਉਣੀ ਭੁੱਲ ਗਈ ਤੇ ਮਾਫ ਕਰਨਾ। ਤੇ ਉਹ ਫਿਰ ਨਾ ਦੋ ਕੁ ਚਮਚ ਰਲਾਏ ਨੇ, ਬਾਕੀ ਹਾਲੇ ਆਪਾਂ ਤੇਲ ਜੋ ਗਰਮ ਰੱਖਿਆ ਉਹ ਆਪਾਂ ਹਜੇ ਪਾਉਣਾ ਵਿੱਚ। ਤੇ ਕੇਰਾਂ ਇਹਨੂੰ ਅਸੀਂ ਇੱਦਾਂ ਹੀ ਦੇਖਿਆ ਤੇ ਬਿਲਕੁਲ ਨਹੀਂ ਸੀ ਖਰਾਬ ਹੋਏਗੇ ਤੇ ਕਿੰਨੇ ਸੋਹਣੇ ਬਣ ਕੇ ਤਿਆਰ ਹੋ ਗਏ ਸੀ। ਸਿਰਫ ਦੋ ਦਿਨ ਹੋਏ ਸੀ ਇਹਨਾਂ ਨੂੰ ਔਲਿਆਂ ਨੂੰ ਪਾਏ ਹੋਇਆਂ ਨੂੰ। ਤੇ ਜੇਕਰ ਤੁਸੀਂ ਇੱਦਾਂ ਬਣਾਓਗੇ ਤਾਂ ਆਪਣਾ ਸਭ ਤੋਂ ਛੇਤੀ ਅਚਾਰ ਤਿਆਰ ਹੋ ਜਾਂਦਾ ਤੇ ਕਾਫੀ ਵਧੀਆ ਬਣਦਾ ਹੈਗਾ। ਵੈਸੇ ਜਿਹੜੇ ਆਪਾਂ ਹਾਈਬ੍ਰਿਡ ਔਲੇ ਪਾਉਂਦੇ ਹਾਂ ਹੈ ਨਾ, ਉਹ ਵੀ ਆਪਾਂ ਪਾ ਤਾਂ ਲੈਂਦੇ ਹਾਂ, ਪਰ ਜ਼ਿਆਦਾਤਰ ਟੇਸਟ ਇਹ ਔਲੇ ਦੇਸੀ ਔਲੇ ਬਣਦੇ ਨੇਗੇ, ਕਿਉਂਕਿ ਉਹ ਥੋੜ੍ਹੇ ਜਿਹੇ ਜ਼ਿਆਦਾ ਸਾਈਜ਼ 'ਚ ਵੱਡੇ ਹੋ ਜਾਂਦੇ ਨੇ ਤੇ ਉਹਨਾਂ ਦਾ ਟੇਸਟ ਥੋੜ੍ਹਾ ਜਿਹਾ ਹੋਰ ਹੁੰਦਾ। ਤੁਸੀਂ ਨਾ ਇੱਕ ਵਾਰ ਬਣਾ ਕੇ ਟਰਾਈ ਕਰਕੇ ਦੇਖਿਓ ਦੇਸੀ ਔਲੇ ਜੇ ਤੁਹਾਨੂੰ ਮਿਲਦੇ ਨੇ, ਜੇ ਨਹੀਂ ਮਿਲਦੇ ਤਾਂ ਤੁਸੀਂ ਹਾਈਬ੍ਰਿਡ ਉੱਦਾਂ ਹੀ ਬਣਾ ਲਿਓ ਜਿੱਦਾਂ ਇਹ ਆਪਾਂ ਦੱਸ ਰਹੇ ਤੁਹਾਨੂੰ। ਉਸ ਤੋਂ ਬਾਅਦ ਆਪਾਂ ਇੱਕ ਹੋਰ ਡੱਬੇ ਵਿੱਚ ਕੱਢਾਂਗੇ ਇਹਨਾਂ ਨੂੰ।
ਹੁਣ ਵੀ ਆਪਾਂ ਥੋੜ੍ਹਾ ਜਿਹਾ ਸੈੱਟ ਡੱਬੇ ਵਿੱਚ ਕੱਢ ਲਵਾਂਗੇ, ਜਿਨ੍ਹਾਂ ਵਿੱਚ ਹੁਣ ਇਹ ਥੋੜ੍ਹੇ ਥੋੜ੍ਹੇ ਹਿਲਾ ਸਕੀਏ ਆਪਾਂ ਵੈਸੇ। ਅਤੇ ਪਹਿਲਾਂ ਵਾਲਾ ਡੱਬੇ ਵਿੱਚ ਪਹਿਲਾਂ ਆਪਾਂ ਵੀ, ਕਿਉਂਕਿ ਆਪਾਂ ਚੰਗੀ ਤਰ੍ਹਾਂ ਹਿਲਾ ਸਕੇ, ਹਵਾ ਵੀ ਲੱਗਦੀ ਰਹੇ। ਅਤੇ ਦੋ ਦਿਨ ਪਹਿਲਾਂ ਅਚਾਰ ਨੂੰ ਜਮ੍ਹਾਂ ਨਹੀਂ ਹਿਲਾਉਣਾ। ਉਸ ਤੋਂ ਬਾਅਦ ਜਦੋਂ ਆਪਾਂ ਥਾਲ ਵਿੱਚ ਕੱਢ ਕੇ ਦੇਖਿਆ, ਜਮ੍ਹਾਂ ਉੱਲੀ ਨਹੀਂ ਸੀ ਪਈ, ਬਿਲਕੁਲ ਸਾਫ਼ ਸੀ। ਉਸ ਤੋਂ ਬਾਅਦ ਆਪਾਂ ਇੱਕ ਹੋਰ ਡੱਬੇ ਵਿੱਚ ਕੱਢ ਲਵਾਂਗੇ ਇਹਨਾਂ ਨੂੰ। ਤੁਸੀਂ ਇੱਕ ਵਾਰ ਮੇਰੇ ਕਹੇ ਤੋਂ ਇੱਦਾਂ ਦੀ ਔਲਿਆਂ ਦਾ ਅਚਾਰ ਪਾ ਕੇ ਦੇਖਿਓ, ਕਾਫੀ ਸਵਾਦ ਬਣਦਾ ਅਤੇ ਬਿਲਕੁਲ ਨਹੀਂ ਖਰਾਬ ਹੁੰਦਾ, ਚਾਹੇ ਆਪਾਂ ਇੱਕ ਸਾਲ ਤੋਂ ਉੱਪਰ ਰੱਖ ਲਈਏ। ਵੈਸੇ ਤਾਂ ਅਸੀਂ ਜਿਵੇਂ ਹੈ ਨਾ ਸੱਤ ਸੌ ਗ੍ਰਾਮ ਹੀ ਪਾਏ ਨੇ, ਤਾਂ ਆਪਣੇ ਹੁਣ ਜਿਵੇਂ ਕਿ ਸੀਜ਼ਨ ਹੈਗਾ ਔਲਿਆਂ ਦਾ, ਆਪਾਂ ਬਣਾ ਲਈ ਅਤੇ ਜਦੋਂ ਆਪਾਂ ਖਾਣ ਲੱਗ ਜਾਈਏ ਫਿਰ ਤਾਂ ਆਪਣੇ ਥੋੜ੍ਹੇ ਜਿਹੇ ਟਾਈਮ 'ਚ ਹੀ ਮੁੱਕ ਜਾਂਦੇ ਨੇਗੇ, ਜਾਂ ਜਿਵੇਂ ਆਪਣੇ ਖੇਤ ਜਾਣ ਲੱਗ ਜਾਣ, ਜਦੋਂ ਆਪਣੇ ਖੇਤ ਕੰਮ ਕਰਦੇ ਨੇ ਬੰਦੇ, ਉਦੋਂ ਆਪਾਂ ਅਚਾਰ ਭੇਜ ਦਿੰਦੇ ਹੈਗੇ। ਹਾਂਜੀ, ਉਸ ਤੋਂ ਬਾਅਦ ਜੋ ਕਿ ਆਪਾਂ ਗਰਮ ਤੇਲ ਕਰਿਆ ਸੀ, ਉਹ ਇਹਦੇ ਵਿੱਚ ਪਾ ਦੇਵਾਂਗੇ ਅਤੇ ਇਹਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ ਤਾਂ ਕਿ ਤੇਲ ਨੀਚੇ ਤੱਕ ਜਾ ਵੜੇ। ਉਸ ਤੋਂ ਬਾਅਦ ਫਿਰ ਪਾ ਦੇਵਾਂਗੇ ਆਪਾਂ। ਤੁਸੀਂ ਇੱਕ ਵਾਰ ਇੱਦਾਂ ਦੀ ਵਿਧੀ ਨਾਲ, ਵੈਸੇ ਤਾਂ ਸਾਰੇ ਹੀ ਬਣਾਉਂਦੇ ਨੇ, ਮੈਂ ਇਹ ਨਵਾਂ ਤਾਂ ਇਹਦੇ ਵਿੱਚ ਕੁਛ ਨਹੀਂ ਕਰ ਰਹੀ, ਪਰ ਇੱਕ ਵਾਰ ਇੱਦਾਂ ਵੀ ਕਰਕੇ ਦੇਖਿਓ ਅਤੇ ਤੁਹਾਡਾ ਅਚਾਰ ਬਹੁਤ ਹੀ ਵਧੀਆ ਬਣੂਗਾ ਅਤੇ ਬਿਲਕੁਲ ਨਹੀਂ ਖਰਾਬ ਹੁੰਦਾ, ਭਾਵੇਂ ਇੱਕ ਸਾਲ ਤੱਕ ਰੱਖ ਲਵੋ। ਹਾਂਜੀ, ਆਪਾਂ ਬਸ ਉਨਾ ਕੁ ਉਨਾ ਕੁ ਤੇਲ ਪਾਵਾਂਗੇ ਜਿੰਨਾ ਕੁ ਔਲਿਆਂ ਵਾਸਤੇ ਬਹੁਤ ਰਹੂਗਾ। ਆ ਦੇਖੋ ਤੁਸੀਂ, ਇੰਨਾ ਕੁ ਵਗ ਗਿਆ ਸੀ। ਹੁਣ ਇਹਨੂੰ ਆਪਾਂ ਨਾ ਢੱਕਣ ਲਾ ਦੇਵਾਂਗੇ, ਹੋਰ ਤੇਲ ਨਹੀਂ ਪਾਉਂਦੇ ਇਹਦੇ ਵਿੱਚ ਆਪਾਂ, ਅਤੇ ਕਿਉਂਕਿ ਜ਼ਿਆਦਾ ਔਲੇ ਨਹੀਂ ਨਾ ਹੈਗੇ, ਫਿਰ ਨਾ ਜੇ ਕਿ ਜ਼ਿਆਦਾ ਤੇਲ ਪਾ ਲਈਏ ਫਿਰ ਨਾ ਥਾਲ ਵਿੱਚ ਜਦੋਂ ਆਪਾਂ ਰੱਖਦੇ ਹਾਂ ਤਾਂ ਤੇਲ ਤੇਲ ਹੀ ਹੋ ਜਾਂਦਾ। ਆਪਾਂ ਬਾਹਲਾ ਤੇਲ ਨਹੀਂ ਪਾਉਂਦੇ, ਬਸ ਇੰਨਾ ਕੁ ਪਾਵਾਂਗੇ ਜਿੰਨਾ ਕੁ ਔਲਿਆਂ ਵਾਸਤੇ ਸੈੱਟ ਰਹੂ। ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਇਹਨੂੰ, ਹਾਂਜੀ, ਜਿੰਨਾ ਹਿੱਲ ਸਕੇ। ਹਾਂਜੀ, ਜੇਕਰ ਤੁਸੀਂ ਇੱਦਾਂ ਦੇ ਤਰੀਕੇ ਨਾਲ ਅਚਾਰ ਪਾਉਂਦੇ ਹੋ ਤਾਂ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਗਾ। ਅਤੇ ਉਸ ਤੋਂ ਬਾਅਦ ਨਾ ਇਹਨੂੰ ਹੁਣ ਆਪਾਂ ਹਰ ਰੋਜ਼ ਤੀਜੇ ਜਾਂ ਚੌਥੇ ਦਿਨ ਔਲਿਆਂ ਨੂੰ ਹਿਲਾਉਂਦੇ ਹੀ ਰਹਿਣਾ ਗਾ, ਅਤੇ ਇੱਦਾਂ ਕਰਨ ਨਾਲ ਆਪਣਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੀ, ਹੈ ਨਾ? ਕਾਫੀ ਟੇਸਟੀ ਬਣਦਾ ਇੱਦਾਂ ਅਤੇ ਲੁੱਕ ਵੀ ਸੋਹਣੀ ਆ ਰਹੀ ਸੀ, ਕਿਉਂਕਿ ਜੇਕਰ ਆਪਣੀ ਅੱਖਾਂ ਨੂੰ ਸੋਹਣਾ ਲੱਗੇ ਫਿਰ ਹੀ ਆਪਣਾ ਖਾਣ ਦਾ ਮਨ ਕਰਦਾ ਗਾ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।